ਸੰਤ ਫਰਾਂਸਿਸ ਨੂੰ ਦਿੱਤੀ ਨਿੱਘੀ ਸ਼ਰਧਾਂਜਲੀ। ਸਮੂਹ ਈਸਾਈ ਭਾਈਚਾਰਾ ਗਮਗੀਨ। AVP punjabi news ਦੇ ਲਈ ਅਮਿਤ ਪੰਡੋਰੀ ਦੀ ਖਾਸ ਰਿਪੋਰਟ।
ਸਾਡੇ ਲਈ ਬਹੁਤ ਹੀ ਦੁਖਦਾਇਕ ਸਮਾਂ ਚੱਲ ਰਹੇ ਹਨ, ਕਿਉਂਕਿ ਸਾਡੀ ਧਰਮ ਦੀ ਧਾਰਮਿਕ ਆਗੂ ਪੋਪ ਫਰਾਂਸਿਸ ਪਹਿਲਾ, ਜੋ ਇਸ ਧਰਤੀ ਦੇ ਉੱਤੋਂ ਪਿਛਲੇ ਸੋਮਵਾਰ ਸਦੀਵੀ ਹਮੇਸ਼ਾ ਦੇ ਲਈ ਵਿਛੋੜਾ ਦੇ ਕੇ ਪਰਮੇਸ਼ਵਰ ਦੇ ਘਰ ਚਲੇ ਗਏ ਹਨ। ਇਸ ਲਈ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਇੱਥੇ ਗੁਰਦਾਸਪੁਰ ਅਤੇ ਧਾਰੀਵਾਲ ਦੇ ਡੀਨਰੀ ਦੇ ਈਸਾਈ ਵਿਸ਼ਵਾਸੀ ਲੋਕ ਇਕੱਠੇ ਹੋ ਕੇ ਪੋਪ ਸਾਹਿਬ ਜੀ ਦੇ ਆਤਮਾ ਨੂੰ ਸ਼ਾਂਤੀ ਮਿਲਣ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਅਤੇ ਪ੍ਰਭੂ ਉਸ ਰੂਹ ਨੂੰ, ਉਸ ਆਤਮਾ ਨੂੰ, ਜਿਸ ਨੂੰ ਇਸ ਧਰਤੀ ਦੇ ਉੱਤੋਂ ਸਦੀਵੀ ਵਿਛੋੜੇ ਦੇ ਕੇ ਆਪਣੇ ਕੋਲ ਬੁਲਾਇਆ ਹੈ, ਇਸ ਰੂਹ ਨੂੰ ਉਹ ਹਮੇਸ਼ਾ ਦੇ ਲਈ ਸ਼ਾਂਤੀ ਪ੍ਰਦਾਨ ਕਰਨ ਦੇ ਲਈ ਅਤੇ ਉਸ ਦੇ ਰਾਜ ਦੇ ਵਿੱਚ ਉਸ ਜਗ੍ਹਾ ਪ੍ਰਦਾਨ ਕਰਨ ਦੇ ਲਈ ਪ੍ਰਾਰਥਨਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ।
ਸਾਨੂੰ ਚਾਨਣ ਦੇ ਧੀਆਂ ਪੁੱਤਰ ਬਣਾ ਦਿੱਤਾ ਹੈ। ਉਹਦੇ ਬੂਹੇ ਖੋਲ੍ਹ ਦਿੱਤੇ ਹਨ। ਉਸ ਦੀ ਮੌਤ ਸਾਡੇ ਲਈ ਮੌਤ ਤੋਂ ਰਿਹਾਈ।
ਓਕੇ। ਹਾਂਜੀ ਸਰ, ਸਾਹਮਣੇ ਦੇਖਿਓ, ਸਾਹਮਣੇ ਦੇਖਣਾ ਇੱਕ ਮਿੰਟ। ਪ੍ਰਧਾਨ ਸਾਹਿਬ। Wait, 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 wait. Okay. Wait, wait, wait. ਇੱਕ ਹੋਰ ਖਿੱਚਣੀ। Yes, father. ਠੀਕ ਹੈ ਜੀ।